ਸਿਆਣਿਆਂ ਦੀ ਕਹਾਵਤ ਹੈ ਵੀ ਜੇ ਆਖਰ ਨੂੰ ਸੱਚ ਨਾ ਸਾਹਮਣੇ ਆ ਜਾਂਦਾ ਕਦੇ ਨਾ ਕਦੇ ਸਰਕਾਰ ਨੇ ਬੇਸ਼ੱਕ ਹੁਣ ਤੱਕ ਹਜ਼ਾਰਾਂ ਝੂਠ ਬੋਲੇ ਇਸ ਮਾਮਲੇ ਦੇ ਵਿੱਚ ਪਰੰਤੂ ਕਿਤੇ ਨਾ ਕਿਤੇ ਜਾ ਕੇ ਜਿਹੜੀ ਸਚਾਈ ਹੈ ਉਹ ਖੁਦ-ਬਖੁਦ ਬਾਹਰ ਆ ਜਾਂਦੀ ਹੈ ਜਿਹੜਾ ਅੱਜ ਵਾਲੇ ਫੈਸਲੇ ਤੋਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਇਹਨਾਂ ਨੇ ਹਲਫਨਾਮਾ ਲਿਖਿਆ ਸਰਕਾਰ ਨੇ ਕਲੀਅਰ ਕਟ ਆਪਣੇ ਆਪ ਆਪਣੀ ਜਿਹੜੀ ਗਲਤੀ ਹੈ ਉਹ ਮੰਨੀ ਹੈ ਉਹਦੇ ਵਿੱਚ ਸਰਕਾਰ ਨੇ ਸਿਕਿਉਰਿਟੀ ਘਟਾਈ ਤਾਂ ਹੋਮ ਮਿਨਿਸਟਰ ਕੌਣ ਸੀ सीएम साहब सी त जिस सिक्योरिटी ਘਟੀ ਤਾਂ ਇਹਨਾਂ ਦੇ ਹੁਕਮਾਂ ਨਾਲ ਹੀ ਘਟੀ ਔਰ 24 ਘੰਟਿਆਂ ਦੇ ਵਿੱਚ ਉਹਦਾ ਮੋਟਰ ਹੋ ਗਿਆ। ਪਰ ਜਿੱਥੋਂ ਤੱਕ सीएम ਦੀ ਸਕਿਉਰਿਟੀ ਦਾ ਮਸਲਾ ਹੈ ਇਹ ਤਾਂ 1980 ਦੇ ਹਾਲਾਤ ਹੈ। ਜਦੋਂ ਪੰਜਾਬ ਦੇ ਵਿੱਚ ਗਵਰਨਰਰੀ ਰਾਜ ਚੱਲਦਾ ਸੀ ਖੜਕੂ ਬਾਦ ਸਿਖਰਾਂ ਤੇ ਸੀ ਉਦੋਂ ਦੀਆਂ ਇਹ ਗੱਲਾਂ ਨਹੀਂ। ਪਰੰਤੂ ਜੇ ਸਰਕਾਰ ਦੇ ਵਿੱਚ ਰੱਤੀ ਭਰ ਵੀ ਇਨਸਾਨੀਅਤ ਹੈ। ਤਾ ਹੁਣ ਇਹ ਜ਼ਿੰਮੇਵਾਰ ਬੰਦਿਆਂ ਦੇ ਖਿਲਾਫ ਆਫ ਆਈ ਆਰ ਕੱਟਣੀ ਚਾਹੀਦੀ ਹੈ ਕਿਉਂਕਿ ਸੁਪਰੀਮ ਕੋਰਟ ਔਨ ਰਿਕਾਰਡ ਇਹ ਗੱਲ ਕਹਿ ਕੇ ਆਏ ਨੇ ਤੇ ਜੇ ਫਿਰ ਵੀ ਉਹਦੇ ਕੋਈ ਕਾਰਵਾਈ ਨਹੀਂ ਕਰਦੇ ਤਾਂ ਫਿਰ ਤਾਂ ਮੈਂ ਇਹੀ ਕਹਿ ਸਕਦਾ ਵੀ ਸਰਕਾਰ ਦਾ ਜਿੰਨਾ ਦੋਸ਼ੀਆਂ ਦਾ ਰੋਲ ਹੈ ਉਸ ਤੋਂ ਕਿਤੇ ਵੱਧ ਕੇ ਜਾ ਕੇ ਸਰਕਾਰ ਦਾ ਹੈ ਕਿਉਂਕਿ ਇਹੀ ਵਜ੍ਹਾ ਹੈ ਵੀ ਅੱਜ ਸਵਾ ਸਾਲ ਹੋ ਗਿਆ ਲੌਰੈਂਸਰੀ ਵੀਡੀਓ ਦਾ ਨਹੀਂ ਪਤਾ ਲੱਗ ਰਿਹਾ ਤੁਹਾਨੂੰ ਮੈਂ ਭਗਵੰਤ ਮਾਨ ਸਾਹਿਬ ਨੂੰ ਦੱਸਣਾ ਚਾਹਨਾ ਸਰਦਾਰ ਸਾਹਿਬ 7 ਤੇ 8 ਮਾਰਚ ਦੀ ਰਾਤ ਦੇ ਜਿਹੜੀ ਸੀਗੀ 7 ਤਰੀਕ ਤੇ 8 ਦੇ ਜਿਹੜੀ ਵਿਚਾਲੇ ਰਾਤ ਸੀ ਉਸ ਰਾਤ ਨੂੰ ਲੌਰੈਂਸ ਬਿਸ਼ਨੋਈ ਤੇਰੀ ਪੰਜਾਬ ਪੁਲਿਸ ਦੇ ਕਬਜ਼ੇ ਦੇ ਵਿੱਚ ਸੀ ਉਸ ਦਿਨ ਵੀਡੀਓ ਇੱਕ ਬਣੀ ਹੈ ਔਰ ਜੇ ਉਹ ਵੀਡੀਓ ਬਣਾਉਣ ਵਾਲਾ ਇਨਸਾਨ ਹੈ ਉਹ ਕੈਨੇਡਾ ਭੱਜ ਚੁੱਕਿਆ ਤੁਸੀਂ ਪਤਾ ਨਹੀਂ ਕਰ ਸਕਦੇ ਪੰਜਾਬ ਦਾ ਇੰਸਪੈਕਟਰ ਕਿਹੜਾ ਕੈਨੇਡਾ ਗਿਆ ਕਿਹੜੇ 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 ਅਫਸਰਾਂ ਦੇ ਹੁਕਮਾਂ ਤੇ ਹੋਈ ਹੈ ਤੁਹਾਨੂੰ ਸਾਰਾ ਪਤਾ ਇਹ ਤਾਂ ਕਹਿੰਦੇ ਸੀ ਤੁਹ ਕੋਈ ਦੋ ਗਨ ਮੈਨ ਹੋ ਸੀਗੇ ਪਰੰਤੂ ਅੱਜ ਸੱਚ ਬੋਲਦਾ ਨਾ ਅੱਜ ਤਾਂ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਇਹਨਾਂ ਨੇ ਹਲਫਨਾਮਾ ਦੇਖ ਕੇ ਇਹਨਾਂ ਦੇ ਐਡਵੋਕੇਟ ਜਨਰਲ ਨੇ ਬਿਲਕੁਲ ਲੀਗਲ ਤਰੀਕੇ ਦੇ ਨਾਲ ਇਹ ਗੱਲ ਦਾ ਰੱਖਤੀ ਲੋਕਾਂ ਦੇ ਸਾਹਮਣੇ ਮੈਂ ਤਾਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹਿੰਦਾ ਵੀ ਹੁਣ ਤਾਂ ਤੁਹਾਡੇ ਮਨ ਚ ਕੋਈ ਸ਼ੱਕ ਨਹੀਂ ਰਹਿਣਾ ਚਾਹੀਦਾ ਵੀ ਸਰਕਾਰ ਦਾ ਇਸ ਮਾਮਲੇ ਦੇ ਵਿੱਚ ਕਿੰਨਾ ਡੂੰਘਾ ਹੱਥ ਹੈ ਕਿਉਂਕਿ ਅੱਜ ਤਾਂ ਇਹਨਾਂ ਨੇ రికార్డ్ ਦੇ ਉੱਤੇ ਆ ਕਿ ਵੀ ਕਹਤਾ ਵੀ ਜੇ ਅਸੀਂ ਸਿਕਿਉਰਿਟੀ ਘਟਾਈ ਤਾਂ ਸਿੱਧੂ ਮੂਸੇਵਾਲੇ ਦੀ ਬੋਤ ਹੋਈ ਤਾਂ ਫਿਰ ਹੁਣ ਜ਼ਿੰਮੇਵਾਰ ਕਿਹਨੂੰ ਮੰਨੋਗੇ ਕਿਸੇ ਦਾ ਨਾਂ ਤਾਂ ਰੱਖੋ ਕਿ ਹੁਣ ਵੀ ਐਫ ਆਈ ਆਰਾਂ ਦੀਆਂ ਜਿਹੜੀਆਂ ਸਾਰੀਆਂ ਪਛਾਤਗੀਆਂ ਕਟੋਗੇ ਹੁਣ ਤੁਸੀਂ ਦੇਖੋ ਵੀ ਸਟੇਟਸ ਰਿਪੋਰਟ ਦੇਣੀ ਹੈ ਉਸ ਵੀਡੀਓ ਦੀ ਜੇ ਗੋਲਦੀ ਬਰਾੜ ਨੇ ਇੰਟਰਵਿਊ ਕੀਤੀ ਹੈ ਰਤੇਸ਼ ਲੱਖੀ ਦੇ ਨਾਲ ਤਾਂ ਰਤੇਸ਼ ਲੱਖੀ ਤੋਂ ਐਫੀ ਡੈਪਟ ਲਿਆ ਗਿਆ ਜਿਹੜਾ ਮੇਰੇ ਚਲਾਨ ਦੇ ਨਾਲ ਨਹੀਂ ਥੀ ਹੈ ਤਾ ਜੀ ਜੋਗਿੰਦਰ ਪਟਿਆਲ ਲੌਰੈਂਸ ਦੀ ਵੀਡੀਓ ਕਰਦਾ ਤਾਂ ਸਰਕਾਰ ਨੂੰ ਪ੍ਰੋਬਲਮ ਕੀ ਹੈ ਮੈਂ ਇਹ ਪੁੱਛਣਾ ਚਾਹਣਾ ਵੀ ਤੁਸੀਂ ਦੋਸ਼ੀਆਂ ਦਾ ਸਾਥ ਕਿਉਂ ਦਿੰਦੇ ਹੋ ਮੇਰਾ ਪੁੱਤ ਇੱਕ ਇੱਜ਼ਤਦਾਰ ਸਿਟੀਜ਼ਨ ਸੀ ਉਹ ਤੁਹਾਨੂੰ 2 ਕਰੋੜ ਰੁਪਏ ਟੈਕਸ ਸਾਲ ਦਾ ਦਿੰਦਾ ਸੀ ਮੇਰੇ ਪੁੱਤ ਨਾਲ ਤੁਹਾਡੀ ਕੀ ਦੁਸ਼ਮਣੀ ਸੀ ਮੈਂ ਤਾਂ ਆਪ ਸਰਕਾਰ ਜਵਾਬ ਦੇਵੇ ਇਸ ਗੱਲ ਦਾ ਤੁਸੀਂ ਹਰ ਜਗ੍ਹਾ ਦੇ ਉੱਤੇ ਬਦਮਾਸ਼ਾਂ ਦੇ ਨਾਲ ਖੜੇ ਨਜ਼ਰ ਆਉਂਦੇ ਹੋ ਜਦੋਂ ਤੁਹਾਡੀਆਂ ਸਿੱਟਾਂ ਤੁਹਾਡੀ ਪੁਲਿਸ ਸਾਨੂੰ ਜੋ ਡਾਕੂਮੈਂਟ ਚਾਹੀਦੇ ਆ ਜੋ ਸੈੱਟ ਬਣੋ ਚਾਹੀਦੇ ਹੁੰਦੇ ਉਹ ਨਹੀਂ ਦਿੱਤੇ ਜਾ ਰਹੇ ਫਿਰ ਅਸੀਂ ਅਸੀਂ ਕਿਹਦੇ ਕਿਹਦੇ ਕੋਲੇ ਜਾ ਕੇ ਅਰਜ਼ੀ ਜ਼ਬਰਤੀ ਕਰੀਏ ਦੱਸੋ ਫਿਰ ਸਾਡੇ ਕੋਲੇ ਲੋਕ ਬਚਦੇ ਆ ਫਿਰ ਫਿਰ ਲੋਕਾਂ ਨੂੰ ਅਪੀਲ ਤਾਂ ਕਰਾਂਗੇ ਵੀ ਇਹ ਕਿੰਨੇ ਕਿ ਜ਼ਿੰਮੇਵਾਰ ਨੇ ਮੈਂ ਸਮੁੱਚੇ ਪੰਜਾਬ ਦੇ ਲੋਕਾਂ ਨੂੰ ਕਹਿੰਦਾ ਕਿਰਪਾ ਕਰਕੇ ਇਹਨਾਂ ਲੋਕਾਂ ਨੂੰ ਵੋਟ ਨਾ ਦਿੱਤਾ ਜਾਵੇ ਬਹੁਤ ਝੂਠ ਬੋਲਦੇ ਨੇ ਇਹ ਲੋਕਾਂ ਦੇ ਘਰ ਪਟਕੇ ਵੀ ਲਾਸ਼ਾਂ ਦੇ ਉੱਤੇ ਵੀ ਰਾਜਨੀਤੀ ਕਰਦੇ ਆ ਇਹਨਾਂ ਤੋਂ ਬਚਿਓ ਭਰਾਵੋ ਤੁਹਾਡੀ ਸੱਚੀ ਸ਼ਰਨਾਜ ਲਈ ਉਹ ਸਿੱਧੂ ਮੂਸੇਵਾਲੇ ਨੂੰ ਜਿੰਨੇ ਆਬੀਤ ヘア ਵਰਗੇ ਖੜੇ ਆ ਨਾ ਇਹਨਾਂ ਨੂੰ ਬਿਰੋ ਮਾਜ ਕੇ ਤੋਰੋ ਇਥੋਂ ਮੇਰੇ ਹੱਥ ਜੋੜ ਕੇ ਤੁਹਾਡੇ ਚਰਨਾਂ 'ਚ ਬੇਨਤੀ ਐ ਇਸ ਗੱਲ ਇਹ ਨਹੀਂ ਕਿਸੇ ਦੀ ਗੱਲ ਸੁਣ